ਕਿ ਵਾਕਈ ਹੀ ਅੱਜ ਸਿੱਖਾਂ ਦਾ ਨਵਾਂ ਸਾਲ ਆ? ਜੇਕਰ ਸਿੱਖ ਗੁਰੂ ਘਰ ਦੇ ਵਿੱਚ ਸੰਗਰਾਂਦ ਵਾਲੇ ਦਿਨ ਨਤਮਸਤਕ ਹੋਣ ਜਾਂਦਾ ਆ, ਤਾਂ ਉਸ ਦਾ ਨਵਾਂ ਸਾਲ ਤਾਂ ਚੇਤ ਦੇ ਮਹੀਨੇ ਆਉਂਦਾ ਆ। ਜੋ ਅਸੀਂ ਅੱਜ ਨਵਾਂ ਸਾਲ ਮਨਾ ਰਹੇ ਆ, ਇਹ ਪੋਪ ਗ੍ਰੈਗਰੀ ਨੇ 1582 ਈਸਵੀ ਦੇ ਵਿੱਚ ਬਣਾਇਆ ਸੀ, ਜਿਸ ਨੂੰ ਗ੍ਰੈਗੋਰੀਅਨ ਕੈਲੰਡਰ ਵੀ ਕਿਹਾ ਜਾਂਦਾ ਆ। ਜਿਸ ਜਨਵਰੀ ਮਹੀਨੇ ਨੂੰ ਅਸੀਂ ਸਾਲ ਦਾ ਪਹਿਲਾ ਮਹੀਨਾ ਕਹਿ ਕੇ ਮਨਾਉਂਦੇ ਆ, ਉਹ ਇੱਕ ਰੋਮਨ ਦੇਵਤਾ, ਦੇਵਤਾ ਜੈਨਸ ਦੇ ਨਾਮ ਦੇ ਉੱਤੋਂ ਰੱਖਿਆ ਗਿਆ ਆ, ਜੋ ਕਿ ਕਿਸਮਤ ਦਾ ਦੇਵਤਾ ਮੰਨਿਆ ਜਾਂਦਾ ਸੀ, ਜਿਸ ਦੇ ਦੋ ਮੁੱਖ ਹੁੰਦੇ ਸੀਗੇ। ਇੱਕ ਉਹਦਾ ਪਿੱਛੇ ਮੂੰਹ ਹੁੰਦਾ ਸੀ, ਇੱਕ ਅੱਗੇ ਮੂੰਹ ਹੁੰਦਾ ਸੀਗਾ ਅਤੇ ਉਹ ਲੋਕਾਂ ਦੇ ਲਈ ਭੰਡਾਰ ਖੋਲ੍ਹਦਾ ਸੀਗਾ। ਉਸ ਤੋਂ ਨਾਮ ਤੇ ਪੋਪ ਗ੍ਰੈਗਰੀ ਨੇ ਇਸ ਦਾ ਨਾਮ ਰੱਖਿਆ ਜਨਵਰੀ, ਭਾਵ ਕਿ ਸਭ ਤੋਂ ਪਹਿਲਾਂ ਉਹ ਇਸ ਦੇਵਤੇ ਨੂੰ ਯਾਦ ਕਰਦੇ ਆ। ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਆਪਣੀਆਂ ਅਰਦਾਸਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨ ਦੀ ਬਜਾਏ ਅਸੀਂ ਪੋਪ ਗ੍ਰੈਗਰੀ ਦੇ ਬਣਾਏ ਹੋਏ ਕੈਲੰਡਰ, ਜੋ ਗ੍ਰੈਗੋਰੀਅਨ ਕੈਲੰਡਰ ਆ, ਉਸ ਦੇ ਉੱਤੇ ਅਸੀਂ ਪਹਿਰਾ ਦੇ ਰਹੇ ਹਾਂ। ਸੋ ਆਪ ਜੀ ਦੀ ਇਸ ਬਾਰੇ ਕੀ ਰਾਏ ਆ ਕਿ ਸਿੱਖਾਂ ਦਾ ਨਵਾਂ ਸਾਲ ਚੇਤ ਦੇ ਮਹੀਨੇ ਹੋਣਾ ਚਾਹੀਦਾ ਆ ਜਾਂ ਫਿਰ 1 ਜਨਵਰੀ ਨੂੰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ।